ਸਾਰੇ ਮਿੱਤਰ ਪਿਆਰਿਆਂ ਨੂੰ, ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਗੁਰਦੁਆਰਾ ਸਾਹਿਬ ਤੋਂ ਚੱਲ ਪਏ ਚਿਤੌੜਗੜ੍ਹ ਸਾਹਿਬ ਨੂੰ, ਅਜਮੇਰ ਤੋਂ, ਕਹਿਣ ਦਾ ਭਾਵ ਅਜਮੇਰ ਤੋਂ ਚਿਤੌੜਗੜ੍ਹ ਵੱਲ ਨੂੰ ਚੱਲ ਪਏ। ਤੇ ਆਪਾਂ ਉਰੇ ਆਹ ਢਾਬੇ ਦੇ ਪਿੱਛੇ ਚਾਹ ਨੂੰ ਆਰਡਰ ਕਰਿਆ, ਚਾਹ ਪੀ ਕੇ ਫਿਰ ਅੱਗੇ ਦੇ ਚਾਲੇ ਪਾਉਂਦੇ ਆ। ਤੇ ਇਹ ਜਿਹੜਾ ਆਪਣਾ ਅਜਮੇਰ ਸੀ, ਅਜਮੇਰ ਹੋ ਗਿਆ, ਪੁਸ਼ਕਰ ਹੋ ਗਿਆ, ਆਪਾਂ ਦੇਖਿਆ ਜਿਵੇਂ ਹਨਾ, ਇਹ ਸਾਰਾ ਪਹਾੜੀਆਂ ਦੇ ਵਿੱਚ ਘਿਰਿਆ ਵਾ। ਮਤਲਬ ਤੁਸੀਂ ਇੱਧਰ ਆ ਕੇ ਇਹ ਨਹੀਂ ਕਹਿ ਸਕਦੇ ਹਨਾ ਜਿਵੇਂ ਵੀ ਰਾਜਸਥਾਨ 'ਚ ਆਏ ਵੀ, ਐਂ ਲੱਗਦਾ ਜਿਵੇਂ ਤੁਸੀਂ ਹਿਮਾਚਲ 'ਚ ਚਲੇ ਜਾਂਦੇ, ਜਿਵੇਂ ਉੱਤਰਾਖੰਡ ਹੋ ਗਿਆ ਹਨਾ, ਵੀ ਪਹਾੜੇ ਪਹਾੜ ਐਦਾਂ ਹੈ ਉਰੇ। ਉਰੇ ਜਿਹੜਾ ਪਹਾੜਾਂ ਦੇ ਉੱਪਰ ਦਰਖਤ ਆ ਜਾਂ ਤੁਹਾਨੂੰ ਸਾਈਡਾਂ ਤੇ ਜਿਵੇਂ ਜੰਗਲ ਟਾਈਪ ਦਰਖਤ ਮਿਲਦੇ। ਹੁਣ ਪਿੱਛੇ ਆਪਾਂ ਲੰਘ ਕੇ ਆਏ ਚੜਾਈ, ਪਹਿਲਾਂ ਪਹਾੜ ਚੜਿਆ ਥੋੜਾ ਜਿਹਾ, ਫਿਰ ਤਰਾਈ ਆ ਕੇ ਹੁਣ ਆਪਾਂ ਪਲੇਨ ਤੇ ਆ ਗਏ। ਉਹਦੇ ਵਿੱਚ ਕੀ ਹੁੰਦਾ ਹੈ, ਮਤਲਬ ਜਿਹੜੇ ਦਰਖਤ ਆ ਸਭ ਤੋਂ ਜ਼ਿਆਦਾ ਉਰੇ ਪਹਾੜੀ ਕਿੱਕਰ ਜ਼ਿਆਦਾ। ਪਹਾੜੀ ਕਿੱਕਰਾਂ ਦਾ ਮਤਲਬ ਜੰਗਲੇ ਬਣਿਆ ਵਾ ਪੂਰਾ, ਐਨ ਜੰਗਲ ਮਿਲਦਾ ਆਲੇ ਦੇ ਸਾਈਡਾਂ ਤੇ ਪਹਾੜੀ ਕਿੱਕਰ ਦਾ। ਤੇ ਹੁਣ ਪਲੇਨ ਤੇ ਆ ਕੇ, ਪਲੇਨ ਤੇ ਵੀ ਆਪਾਂ ਸਾਈਡਾਂ ਤੇ ਜਿਹੜਾ ਦਰਖਤ ਮਿਲਦਾ ਤੁਹਾਨੂੰ ਸਭ ਤੋਂ ਜ਼ਿਆਦਾ ਤਾਂ ਪਹਾੜੀ ਕਿੱਕਰ ਮਿਲਦੀ ਆ। ਚਾਹ ਪੀ ਕੇ ਤੇ ਚੱਲਦੇ ਆ ਫਿਰ ਅੱਗੇ ਨੂੰ। ਇੱਧਰ ਸਾਰੀ ਇਹ ਛੋਲਿਆਂ ਦੀ ਖੇਤੀ ਆਹ। ਇੱਧਰ ਘੱਟੋ ਘੱਟ ਵੀ ਇਹ ਬਹੁਤ ਦੂਰ ਤੱਕ, ਦੂਰ ਤੱਕ ਮੈਂ ਕਹਿੰਦਾ ਘੱਟੋ ਘੱਟ ਵੀ ਇਹ ਹੋਣੇ ਆ ਵੀਹ ਤੀਹ ਕਿੱਲੇ ਵੱਧੇ ਹੋ ਸਕਦੇ ਆ। ਉਹ ਪਰੇ ਤੱਕ ਜਿੱਥੇ ਤੱਕ ਕੈਮਰਾ ਜਾਂਦਾ ਸਾਰੀ ਇਹ ਛੋਲਿਆਂ ਦੀ ਖੇਤੀ ਆ। ਇੱਧਰ ਨੂੰ, ਇੱਧਰ ਨੂੰ ਆ ਪਿੱਛੇ ਤੇ ਆ ਦੋ ਤਿੰਨ ਕਿਲੋਮੀਟਰ ਹੋ ਗਏ ਸਾਨੂੰ ਹੁਣ। ਆ ਸਾਰੀ ਛੋਲਿਆਂ ਦੀ ਖੇਤੀ ਆ। ਦੇਖੋ ਤਾਰਾਂ ਦੇ, ਆ ਪਰਲੀ ਤਾਰਾਂ ਦੇ ਵਿੱਚ ਨੂੰ ਆ ਸਾਰੇ ਛੋਲੇ ਹੀ ਲੱਗੇ ਪਏ ਆ। ਆ ਛੋਲਿਆਂ ਦੀ ਖੇਤੀ ਵੀ ਜਾਣੀ ਕਿ ਜੰਗੀ ਪੱਧਰ ਤੇ ਹੁੰਦੀ ਆ, ਪਾਣੀ ਦੀ ਘਾਟ ਕਰਕੇ ਨਾ ਇੱਧਰ। ਇੱਧਰ ਨਾ ਪ੍ਰਦੂਸ਼ਣ ਵਾਲੀਆਂ ਇੱਕ ਨਾ ਬੈਨਾਂ ਖੜੀਆਂ, ਜਿੱਥੇ ਟੂਲ ਪਲਾਜ਼ਾ ਹੁੰਦਾ ਉੱਥੇ ਵੀ ਜਾਂ ਰਸਤੇ ਦੇ ਵਿੱਚ ਵੀ ਤੁਹਾਨੂੰ ਦੁਕਾਨਾਂ ਨਹੀਂ ਮਿਲਣਗੀਆਂ। ਪ੍ਰਦੂਸ਼ਣ ਵਾਸਤੇ ਨਾ, ਜੇ ਪ੍ਰਦੂਸ਼ਣ ਕਰਾਉਣਾ ਤਾਂ ਇੱਕ ਨਾ ਬੈਨਾਂ ਹੁੰਦੀਆਂ, ਬੈਨਾਂ ਦੇ ਵਿੱਚ ਸਾਰਾ ਸਿਸਟਮ ਰੱਖੀ ਬੈਠੇ ਆ ਇਹ। ਆਹ ਦੇਖੋ ਸਾਹਮਣੇ ਆਹ ਬੈਨ ਦੇ ਉੱਪਰ ਲਿਖਿਆ ਹੋਇਆ ਹੁੰਦਾ ਸਾਰਾ। ਜੇ ਆਪਾਂ ਪੁਲ ਦੇ ਉੱਪਰ ਖੜ ਕੇ ਵਿਊ ਦੇਖਦੇ ਆ ਤਾਂ ਇਦਾਂ ਦਾ ਆਉਂਦਾ। ਤੇ ਆਹ ਥੱਲੇ ਆ ਜਿਹੜੀ ਆ ਕਣਕ ਹੈ, ਇਹ ਕਣਕ ਹੱਥ ਨਾਲ ਵੱਢਦੇ ਆ ਇੱਧਰ, ਠੀਕ ਆ। ਉਹ ਸਾਹਮਣੇ ਦੇਖੋ ਵੱਢੀ ਵੀ ਆ ਕਣਕ, ਤੇ ਕਿਤੇ ਕਿਤੇ ਉਹ ਪਰਲੇ ਪਾਸੇ ਏਰੀਆ ਦੇਖੀਏ, ਪਰਲੇ ਪਾਸੇ ਵਾਲਾ ਤਾਂ ਉਹ ਉੱਥੇ ਕਣਕ ਹੈਗੀ ਆ ਹਰੀ ਸਾਰੀ ਅਜੇ, ਠੀਕ ਆ। ਉਹਦੇ ਉੱਪਰਲੇ ਪਾਸੇ ਆਹ ਆਪਣੇ ਆ ਦਰਖਤ ਆ, ਇਹ ਆਹ ਖੜੀ ਆ ਨਿੰਮ, ਉਹ ਨਿੰਮ ਦੇ ਦਰਖਤ ਆ ਸਾਰੇ ਆਹ। ਤੇ ਉਹਦੋਂ ਪਰਲੇ ਪਾਸੇ ਹੈਗੀ ਆ ਪਹਾੜੀ, ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ, ਆਹ ਸਾਰੇ ਪਹਾੜ ਆ ਇੱਧਰ। ਤਾਂ ਇੱਕਣੇ ਜੇ ਦੇਖੀਏ ਤਾਂ ਇੱਧਰ ਵੀ ਆ ਸਾਹਮਣੇ ਮੁਰੇ ਵੀ ਆ, ਸਾਰੀਆਂ ਪਹਾੜੀਆਂ ਸਟਾਰਟ ਹੋ ਗਈਆਂ ਹੁਣ। ਤੇ ਜਿਹੜਾ ਚਿਤੌੜਗੜ੍ਹ ਆ ਇੱਥੋਂ ਰਹਿ ਗਿਆ ਇੱਕ ਸੌ ਵੀਹ ਕਿਲੋਮੀਟਰ, ਅੱਸੀ ਕਿਲੋਮੀਟਰ ਆਪਾਂ ਬਾਟ ਤੈਅ ਕਰਤੀ। ਚਿਤੌੜਗੜ੍ਹ ਰਹਿ ਗਿਆ ਉਰੇ ਤੋਂ ਪੰਜ ਕਿਲੋਮੀਟਰ। ਸਮਾਂ ਹੋ ਗਿਆ ਇੱਕ ਵਜੇ ਦਾ, ਇੱਕ ਵੱਜ ਗਿਆ ਤੇ ਭੁੱਖ ਲੱਗੀ ਆ ਤੇ ਆਪਾਂ ਸੇਬ ਲਿੱਤੇ ਵੇ ਤੇ ਸੇਬ ਖਾਂਦੇ ਆ। ਸਿੰਮੂ ਸੇਬ।
ਤੋਲਾ ਸਿਮੂ ਸੇਬ ਪਰਸੋਂ ਦੇ ਲੱਤੇ ਵੇ ਆ, ਹੁਣ ਤੱਕ ਖਤਮ ਨਹੀਂ ਹੋਏ ਕਿਲੋ ਸੇਬ। ਸੇਬ ਤਾਂ ਅਸੀਂ ਲੈ ਲਏ, ਪਰ ਚਾਕੂ ਸਾਡੇ ਕੋਲ ਨਹੀਂ ਹੈਗਾ। ਤਾਂ ਹੁਣ ਇਹਨੂੰ ਕੀ ਕਰੀਏ? ਤਾਂ ਆਪਾਂ ਦੇਸੀ ਤਰੀਕਾ ਕਰਦੇ, ਜਿਵੇਂ ਉਹ ਗੱਡਾ ਵੀ ਨਹੀਂ ਭੰਨ ਹੁੰਦੇ ਤੇ ਇੱਕ ਗੱਡਾ ਭੰਨ ਕੇ ਰੋਟੀ ਦੇ ਰੱਖ ਕੇ ਖਾ ਲੈਂਦੇ ਤੇ ਸੇਬ ਨੂੰ ਆਪਾਂ ਨੇ ਕੀ ਕਰਨਾ? ਲਓ ਜੀ, ਖਾਣ ਵਾਸਤੇ ਸੇਬ ਹੈਗਾ ਰੈਡੀ। ਚੱਲ ਲਓ ਜੀ, ਆਪਾਂ ਪਹੁੰਚ ਗਏ ਚਿਤੌੜਗੜ੍ਹ ਦਾ ਕਿਲੇ। ਚਿਤੌੜਗੜ੍ਹ ਪਹੁੰਚ ਗਏ ਤੇ ਆਪਾਂ ਉਸ ਤੋਂ ਬਾਅਦ ਆਪਾਂ ਉਰੇ ਤੋਂ ਸ਼ਹਿਰ ਤੋਂ ਸ਼ਹਿਰ ਵੀ ਤੁਹਾਨੂੰ ਦਿਖਾ ਦਿੰਦਾ ਇੱਧਰ। ਇਹ ਕਿਲੇ ਦਾ ਨਾ ਪਹਿਲਾਂ ਦੇਖਣ ਤੋਂ ਆ ਕਿਲੇ ਦਾ ਬੈਕ ਸਾਈਡ ਆ, ਜਿੱਧਰੋਂ ਆਪਾਂ ਆਉਂਦੇ ਆ, ਇਹ ਕਿਲੇ ਦੇ ਬੈਕ ਸਾਈਡ ਤੋਂ ਆਉਂਦੇ ਆ ਆਪਾਂ। ਇੱਧਰ ਆਉਂਦੇ ਆ ਸੱਤ ਗੇਟ। ਜਿਹੜਾ ਪਹਿਲਾ ਗੇਟ ਆਉਂਦਾ, ਪਹਿਲੇ ਗੇਟ ਦਾ ਨਾਮ ਸੂਰੀਏ ਗੇਟ ਰੱਖਿਆ ਹੋਇਆ। ਸੱਤ ਗੇਟ ਪਾਰ ਕਰਨ ਤੋਂ ਬਾਅਦ ਆਪਾਂ ਕਿਲੇ ਦੇ ਵਿੱਚ ਐਂਟਰ ਹੋਵਾਂਗੇ। ਆਪਾਂ ਤਿੰਨ ਗੇਟ ਪਾਰ ਕਰੇ ਆ, ਚੌਥੇ ਗੇਟ ਤੇ ਆਪਾਂ ਖੜੇ ਆ। ਐਦਾਂ ਦੇ ਗੇਟ ਆਉਣੇ ਆ, ਉੱਪਰੋਂ ਇਹ ਖੁੱਲਾ, ਜਾਣੀ ਕਿ ਉਹ ਉਧਰ ਢਕਿਆ ਵਾ। ਐਦਾਂ ਦੇ ਗੇਟ ਆਉਣਗੇ, ਇਹ ਖੁੱਲਾ ਉੱਪਰ ਤੇ ਤੇ ਉਹ ਬੰਦ ਹੈ। ਤੇ ਜੇ ਚਿਤੌੜਗੜ੍ਹ ਦੇਖੀਏ ਆਪਾਂ ਤਾਂ ਚਿਤੌੜਗੜ੍ਹ ਐਦਾਂ ਦਾ, ਉਰੇ ਤੇ ਸਾਰਾ ਵਿਊ ਆਉਂਦਾ ਆ। ਖਾਨੇ ਦੇ ਵਿੱਚ ਨੂੰ ਆਪਾਂ ਦੇਖੀਏ ਨਾ, ਸਾਰਾ ਚਿਤੌੜਗੜ੍ਹ ਦਿਖਦਾ ਉਰੇ ਤੇ ਆ ਦੂਰ ਦੂਰ ਤੱਕ। ਜ਼ੂਮ ਕਰਕੇ ਦਿਖਾਵਾਂ, ਆਹ ਦੇਖੋ, ਸਾਰੇ ਚਿਤੌੜਗੜ੍ਹ ਦਾ ਵਿਊ ਮਿਲਦਾ ਉਰੇ ਤੇ ਇਹ ਕਿਲੇ ਤੋਂ। ਇਹ ਕਿਲੇ ਦੀ ਮਤਲਬ ਇਹ ਆ ਵੀ ਇੱਥੇ ਜਿਹੜੀ ਰਾਣੀ ਦੀ ਉਹਨੇ ਆਪਣੀ ਪ੍ਰਜਾ ਤੇ ਆਪਣੀ ਆਨ ਸ਼ਾਨ ਨੂੰ ਬਚਾਉਣ ਵਾਸਤੇ ਆਪਣੇ ਆਪ ਨੂੰ ਸਤੀ ਕਰਕੇ ਕਰ ਲਿਆ ਸੀ। ਉਹਨੇ ਆਪਣੇ ਆਪ ਨੂੰ ਜਿੰਦਾ ਜਲਾ ਲਿਆ ਤਾ, ਸਤੀ ਕਰ ਲਿਆ ਸੀ ਉਹਨੇ ਆਪਣੇ ਆਪ ਨੂੰ, ਮਤਲਬ ਜਿਉਂਦੀ ਨੂੰ ਉਹਨੇ ਅੱਗ ਲਾ ਲਈ ਸੀ। ਉਹ ਵੀ ਅੱਗੇ ਬਣਿਆ ਵਾ, ਉਹ ਪਾਣੀ ਦੇ ਵਿੱਚ ਸੀ। ਕੋਈ ਰਾਜਾ ਸੀ, ਉਹਨੂੰ ਪਾਉਣ ਵਾਸਤੇ ਉਹ ਕਰਦਾ ਸੀ, ਮਤਲਬ ਉਹਨੇ ਕੀ ਕਰਿਆ ਫਿਰ ਉਸ ਤੋਂ ਪਹਿਲਾਂ ਪਹਿਲਾਂ ਹੀ ਆਪਣੇ ਆਪ ਨੂੰ ਅੱਗ ਲਗਾ ਲਈ ਸੀ। ਉਹ ਵੀ ਆਪਾਂ ਤੁਹਾਨੂੰ ਸਾਰਾ ਸਥਾਨ ਦਿਖਾਵਾਂਗੇ। ਇੱਕ ਤੇ ਹੋਰ ਇਮਾਰਤ ਬਣੀ ਹੋਈ ਆ ਬਹੁਤ ਉੱਚੀ, ਉਹ ਵੀ ਤੁਹਾਨੂੰ ਆਪਾਂ ਸਾਰਾ ਦਿਖਾਵਾਂਗੇ। ਆਪਾਂ ਕਿਲੇ ਦੀ ਬੈਕ ਸਾਈਡ ਤੋਂ ਇਹਦੇ ਅੰਦਰ ਐਂਟਰੀ ਹੁੰਦੀ ਆ। ਆ ਟੈਂਪੂ ਵਗੈਰਾ, ਗੱਡੀਆਂ ਵਗੈਰਾ, ਤੁਸੀਂ ਮੋਟਰਸਾਈਕਲ ਵਗੈਰਾ ਸਾਰੇ ਕਿਤੇ ਲਿਜਾ ਸਕਦੇ ਆ। ਇਹਦੀ ਚਾਲੀ ਕੁ ਰੁਪਏ ਟਿਕਟ ਆ, ਚਾਲੀ ਕੁ ਰੁਪਏ ਟਿਕਟ ਆ, ਤੇ ਉਹ ਟਿਕਟ ਨਾਲ ਤੁਸੀਂ ਸਾਰਾ ਘੁੰਮ ਸਕਦੇ ਆ। ਇਹ ਘੱਟੋ ਘੱਟ ਵੀ ਤੇਰਾਂ ਕਿਲੋਮੀਟਰ ਦੇ ਤੇਰਾਂ ਕਿਲੋਮੀਟਰ ਦਾ ਏਰੀਆ ਬਗਲਿਆ ਵਾ ਇਹ। ਆਪਾਂ ਇਧਰੋਂ ਐਂਟਰੀ ਗੇਟ ਕਰੀ ਦੀ, ਉਹ ਸਾਹਮਣੇ ਜਿੱਥੇ ਗਾਰਡ ਬੈਠਾ, ਠੀਕ ਹੈ। ਜਿਹੜਾ ਇਧਰੋਂ ਜਿਹੜਾ ਰਸਤਾ ਦਾ, ਇਹ ਘੋੜਿਆਂ ਦਾ ਰਸਤਾ ਦਾ, ਇਧਰੋਂ ਘੋੜੇ ਆਉਂਦੇ ਸੀ। ਜਿਹੜਾ ਸਾਹਮਣੇ ਬਣਿਆ ਵਾ, ਇੱਥੇ ਘੋੜੇ ਬੰਨੇ ਜਾਂਦੇ ਤੇ ਅਸਤਬਲ ਕਹਿੰਦੇ ਤੇ ਇਹਨੂੰ, ਠੀਕ ਆ। ਤੇ ਜਿਹੜਾ ਆਹ ਬਣਿਆ ਵਾ, ਇਹ ਹੁੰਦਾ ਤਾ ਨਗਾਰਾ ਖਾਨਾ। ਇਹਦੇ ਨਗਾਰਾ ਖਾਨਾ ਦਾ ਇਹ ਹੁੰਦਾ ਤਾ ਵੀ ਇੱਥੇ ਉਹ ਸਾਹਮਣੇ ਜਿਵੇਂ ਸੂਰਜ ਨੇ ਸੂਰਜ ਚੜ੍ਹਦਾ ਤਾਂ ਜਿੱਧਰੋਂ, ਤਾਂ ਹਿੰਦੂ ਧਰਮ ਦੇ ਵਿੱਚ ਕੀ ਹੁੰਦਾ ਤਾ, ਜਿਵੇਂ ਸੂਰਜ ਨੂੰ ਪਾਣੀ ਦਿੰਦੇ ਤੇ ਤਾਂ ਇਹਦੀ ਪੂਜਾ ਉੱਥੇ ਸਾਹਮਣੇ ਉੱਥੇ ਉੱਧਰ ਨੂੰ ਮੂੰਹ ਕਰਕੇ ਮਤਲਬ ਵੀ ਸੂਰਜ ਨੂੰ ਪਾਣੀ ਦਿੰਦੇ ਤੇ, ਜਿਵੇਂ ਸੂਰਜ ਦੇਵਤਾ ਕਹਿੰਦੇ ਆ, ਹਨਾ। ਉਸ ਤੋਂ ਬਾਅਦ ਜਿਹੜਾ ਇੱਧਰ ਹੈ, ਇਹ ਇਹ ਹੁੰਦਾ ਤਾ ਅਸਲੀ ਰਸਤਾ। ਇਹ ਅਸਲੀ ਰਸਤਾ ਹੁੰਦਾ ਤਾ ਕਿਉਂਕਿ ਇਹ ਇੱਧਰੋਂ ਆਉਣਾ ਜਾਣਾ ਹੁੰਦਾ ਤਾ। ਤੇ ਜਿਹੜਾ ਇਹ ਸਾਰਾ ਕਿਲ੍ਹਾ ਬਣਿਆ ਵਾ, ਇਹ ਸਾਰਾ ਕਿਲ੍ਹਾ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਬਣਿਆ ਵਾ, ਠੀਕ ਆ। ਤੇ ਜਿਹੜੇ ਮਹਾਰਾਜਾ ਦੇ ਮਤਲਬ ਰਾਣੀਆਂ ਤੇ ਉਹਨਾਂ ਦੇ ਮਾਤਾ ਹੁੰਦੇ ਤੇ ਹਨਾ ਮੇਨ, ਉਹ ਉੱਪਰ ਬੈਠਦੇ ਤੇ, ਠੀਕ ਹੈ। ਤੇ ਇੱਧਰ ਹੁੰਦਾ ਤਾ ਜਿਵੇਂ ਜਿਹੜੀ ਪ੍ਰਜਾ ਹੁੰਦੀ ਸੀ, ਜਿਹੜੀ ਪ੍ਰਜਾ ਹੁੰਦੀ ਸੀ ਉਹ ਇੱਧਰ ਬੈਠਦੀ ਸੀ ਸਾਰੀ। ਆਹ ਦਿਖਾ ਦੇ ਸੀ ਮੈਂ ਤੁਹਾਨੂੰ ਸਾਰਾ। ਆਹ ਇੱਧਰ ਪ੍ਰਜਾ, ਪ੍ਰਜਾ ਦੇ ਇੱਧਰ ਥੱਲੇ ਬੈਠਦੀ ਹੁੰਦੀ ਸੀ ਸਾਰੀ। ਆ ਜਿੱਥੇ ਆ ਪਾਰਕ ਬਣੀ ਵੀ ਆ ਹੁਣ, ਇਹ ਪ੍ਰਜਾ ਇੱਧਰ ਬੈਠਦੀ ਹੁੰਦੀ ਸੀ। ਉਹ ਸਾਹਮਣੇ ਹੈਗਾ ਆਪਣੇ ਮੀਰਾ ਬਾਈ ਦਾ, ਉਹ ਸਾਹਮਣੇ ਜਿਹੜਾ ਮਹਿਲ ਆ ਉਹ ਮੀਰਾ ਬਾਈ ਦਾ ਸਾਰਾ ਉੱਧਰ ਉਹ, ਠੀਕ ਆ, ਉਹ ਸਾਹਮਣੇ ਵਾਲਾ। ਇਹ ਕਿਲੇ ਦੇ ਅੰਦਰ ਟੋਟਲ ਛੋਟੇ ਬੜੇ ਇੱਕ ਸੌ ਤੇਰਾਂ ਮੰਦਿਰ ਆ ਤੇ ਚੁਰਾਸੀ ਪਾਣੀ ਦੇ ਕੁੰਡ ਬਣੇ ਹੋਏ ਆ ਇਹਦੇ ਅੰਦਰ। ਜਿਵੇਂ ਉਹ ਸਾਹਮਣੇ ਮੰਦਿਰ ਦੇਖ ਰਹੇ ਆ ਇੱਕ ਸੌ ਤੇਰਾਂ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਐਂਟਰੀ ਗੇਟ ਹੈ ਇੱਧਰੋਂ। ਜਿਹੜੇ ਮਹਾਰਾਜੇ ਦੇ ਮਤਲਬ ਵੀ ਮਾਤਾ ਜੀ ਹੁੰਦੇ ਤੇ ਹਨਾ, ਉਹ ਇਸ ਜਗ੍ਹਾ ਤੇ ਬੈਠਦੇ ਤੇ ਉੱਪਰ, ਜਿਵੇਂ ਜਿਹੜੇ ਬਿਰਧ ਹੁੰਦੇ ਤੇ ਵੱਡੇ ਹੁੰਦੇ ਤੇ ਜਿਹੜੇ ਆਹ ਬਾਗ ਕਲੋਨੀ ਦੇ ਵਿੱਚ ਦੇ ਬੈਠਦੇ ਤੇ, ਇੱਥੇ ਪ੍ਰਜਾ ਬੈਠੀ ਹੁੰਦੀ ਸੀ ਸਾਰੀ, ਠੀਕ ਹੈ ਨਾ। ਰਾਤ ਨੂੰ ਕਹਿੰਦੇ ਵੀ ਉਰੇ ਨਾ ਵੀ ਜਿਵੇਂ ਆਹ ਸਪੀਕਰ ਲੱਗੇ ਪਏ ਆ, ਰਾਤ ਨੂੰ ਉਰੇ ਇਹਦੀ ਆਡੀਓ ਦੀ ਹਿਸਟਰੀ ਦੱਸੀ ਜਾਂਦੀ ਹੈ, ਮਤਲਬ ਵੀਡੀਓ ਨਹੀਂ ਸਿਰਫ ਆਡੀਓ, ਆਡੀਓ ਰਾਹੀਂ ਮਤਲਬ ਉਰੇ ਦੀ ਹਿਸਟਰੀ ਦੱਸੀ ਜਾਂਦੀ ਹੈ ਇੱਥੇ। ਤੇ ਲਾਈਟਿੰਗ ਹੁੰਦੀ ਆ, ਵਧੀਆ ਵਿਊ ਬਣਦਾ ਮਤਲਬ। ਉਹ ਸਾਹਮਣੇ ਬੈਠਣ ਨੂੰ ਉੱਥੇ, ਤਾਂ ਉੱਥੇ ਬੈਠ ਕੇ ਤੁਸੀਂ ਆਪਣਾ ਸੁਣ ਸਕਦੇ ਹੋ। ਇਸ ਕਿਲੇ ਨੂੰ ਜਿੱਤਣ ਵਾਸਤੇ ਮੁਗਲਾਂ ਵੱਲੋਂ ਕਈ ਹਮਲੇ ਕੀਤੇ ਗਏ। ਮਹਾਰਾਣਾ ਪ੍ਰਤਾਪ ਸਿੰਘ ਦੇ ਜਿਵੇਂ ਮਤਲਬ ਉਰੇ ਕਿਲੇ ਨੂੰ ਘੇਰਾ ਪਾ ਲਿਆ ਸੀ ਹੈ ਨਾ ਮੁਗਲਾਂ ਨੇ, ਤਾਂ ਇੱਥੇ ਮਤਲਬ ਉਹਨਾਂ ਨੇ ਮੁਗਲਾਂ ਨੇ ਫਿਰ ਸ਼ਰਤ ਰੱਖੀ ਸੀ ਹੈ ਨਾ, ਉਹਨਾਂ ਨੇ ਇਹਨਾਂ ਦੀ ਕਮੀ ਬਚ ਲੱਭੀ, ਦੇਖੀ ਵੀ ਕੀ ਆ ਕਮੀ, ਕਿਉਂਕਿ ਇੱਥੇ ਖੇਤੀ ਦੇ ਸਾਧਨ ਨਹੀਂ ਸੀ ਅਤੇ ਇੱਥੇ ਜਿਹੜਾ ਖਾਣ ਪੀਣ ਦਾ ਸਮਾਨ ਸੀ ਸਾਰਾ ਉਹ ਬਾਹਰੋਂ ਆਉਂਦਾ ਸੀ। ਤਾਂ ਉਹਨਾਂ ਨੇ ਖਾਣ ਪੀਣ ਦਾ ਸਮਾਨ ਬੰਦ ਕਰਤਾ, ਛੇ ਮਹੀਨੇ ਬੰਦ ਕਰਕੇ ਰੱਖਿਆ ਅਤੇ ਪ੍ਰਜਾ ਭੁੱਖੀ ਮਰ ਰਹੀ ਸੀ। ਤਾਂ ਫਿਰ ਮੁਗਲਾਂ ਨੇ ਮੁਗਲਾਂ ਦੇ ਰਾਜੇ ਨੇ ਪਦਮਾਵਤੀ ਨੂੰ ਮਤਲਬ ਵੀ ਦੇਖਣ ਦੀ ਫਿਰ ਉਹਨਾਂ ਨੇ ਇੱਛਾ ਰੱਖੀ। ਉਹ ਕਹਿੰਦੇ ਵੀ ਸਿਰਫ ਦਿਖਾ ਦਿਓ ਹੈ ਨਾ ਵੀ। ਫਿਰ ਇਹਨਾਂ ਨੇ ਨਾ ਜਿਵੇਂ ਦਰਪਣ ਨਹੀਂ ਹੁੰਦਾ, ਸ਼ੀਸ਼ਾ ਜਿਵੇਂ ਹੁੰਦਾ, ਤਾਂ ਉੱਦਾਂ ਦਿਖਾਉਣ ਦਾ ਮਤਲਬ ਵੀ ਪ੍ਰਜਾ ਨੇ ਬੇਨਤੀ ਕਰੀ ਹੈ ਨਾ, ਜਿਵੇਂ ਭੁੱਖੇ ਮਰ ਰਹੇ ਸੀ ਉਹਨਾਂ ਨੇ, ਤਾਂ ਫਿਰ ਉਹ ਦਿਖਾ ਉੱਦਾਂ ਦਿਖਾਇਆ ਸੀ ਮਤਲਬ। ਫਿਰ ਉਸ ਤੋਂ ਬਾਅਦ ਉਹਨਾਂ ਦੇ ਪੁੱਤਰ ਉਦੇ ਸਿੰਘ, ਪ੍ਰਤਾਪ ਸਿੰਘ ਦੇ, ਤਾਂ ਉਹਨਾਂ ਨੇ ਕਿਲ੍ਹਾ ਬਾਅਦ ਵਿੱਚ ਕਈ ਸਾਲਾਂ ਬਾਅਦ ਛੱਡਣ ਦਾ ਕਰਿਆ, ਤਾਂ ਉਦੇ ਸਿੰਘ ਉਦੇਪੁਰ ਉਦੇਪੁਰ ਜਾ ਕੇ ਫਿਰ ਕਿਲ੍ਹੇ ਉੱਥੇ ਕਿਲ੍ਹੇ ਦੀ ਨੀਂਹ ਰੱਖੀ ਇਹਨਾਂ ਨੇ। ਫਿਰ ਉੱਥੇ ਜਿਹੜਾ ਸੂਰੀਆ ਵੰਸ਼ ਦੀ ਹੈ, ਸੂਰਜ ਦੀ ਪੂਜਾ ਕਰਦੇ ਤੇ, ਤਾਂ ਇਹ ਸੂਰੀਆ ਵੰਸ਼ ਆਪਣੇ ਉਹਦੇ ਨਾਲ ਸੰਬੰਧ ਰੱਖਦੇ ਤੇ ਇਹ, ਅਤੇ ਇਹ ਸੂਰੀਆਵੰਸ਼ੀ ਲਾਣਾ ਤਾ ਸਾਰਾ ਇਹ। ਤਾਂ ਇਹਨਾਂ ਨੇ ਫਿਰ ਉਦੇਪੁਰ ਜਾ ਕੇ ਆਪਣਾ ਅਲੱਗ ਤੋਂ ਸ਼ਹਿਰ ਵਸਾਇਆ। ਆਹ ਕੁਛ ਇੱਦਾਂ ਦੇ ਕਮਰੇ ਜਿਹੇ ਬਣੇ ਵੇ ਆ, ਇਹਨਾਂ ਦੀ ਆਪਾਂ ਨੂੰ ਹਿਸਟਰੀ ਨਹੀਂ ਪਤਾ ਹੈਗਾ। ਤਾਂ ਇੱਦਾਂ ਕਮਰੇ ਬਣੇ ਵੇ ਅੰਦਰ। ਅੰਦਰ ਖੁੱਲ੍ਹਾ ਹੈ ਬੰਦ ਜਿਹੀ ਆ, ਜਿਵੇਂ ਕੈਦੀਆਂ ਦਾ ਹੁੰਦਾ ਇੱਕਣਾ ਬਣਾਇਆ ਹੋਇਆ ਜੇਲ੍ਹ ਦੀ ਵਾਂਗ। ਬਾਹਰੋਂ ਇੱਦਾਂ ਦਾ ਵਿਊ ਆ ਸਾਰਾ।
ਇੱਧਰਲੇ ਪਾਸੇ ਤੋਂ ਕੁਛ ਇਦਾਂ ਦਾ ਵਿਊ ਆਉਂਦਾ। ਇਦਾਂ ਦੇ ਹੁਣ ਤਾਂ ਖੰਡਰ ਟਾਈਪ ਲੱਗਦੇ ਆ ਮਤਲਬ, ਪਰ ਕੰਧਾਂ ਹਜੇ ਵੀ ਖੜੀਆਂ, ਹਜ਼ਾਰਾਂ ਹੀ ਸਾਲ ਹੋ ਗਏ ਇਹਨੂੰ ਕਹਿੰਦੇ। ਬਾਰਾਂ ਸੌ ਸਾਲ ਪੁਰਾਣਾ ਕਿਲਾ ਦੱਸਦੇ ਆ, ਕਹਿੰਦੇ ਬਾਰਾਂ ਸੌ ਸਾਲ ਹੋ ਗਏ ਇਹਨੂੰ। ਮਤਲਬ ਮੁਗਲਾਂ ਵੱਲੋਂ ਨਾ ਕਈ ਹਮਲੇ ਕਰੇ ਗਏ ਅਲੱਗ-ਅਲੱਗ, ਜਿਵੇਂ ਜਿਵੇਂ ਪਹਿਲਾ ਹਮਲਾ, ਦੂਜਾ ਹਮਲਾ, ਤੀਜਾ ਹਮਲਾ, ਹਨਾ, ਐਂ ਕਰੇ ਗਏ। ਤਾਂ ਉਹਦੇ ਵਿੱਚ ਜਿਵੇਂ ਹਜ਼ਾਰਾਂ ਹੀ, ਜਿਵੇਂ ਜਦੋਂ ਪਹਿਲਾਂ ਕੋਈ ਹਮਲਾ ਕਰਦਾ ਸੀ ਹਨਾ, ਤਾਂ ਜਿੰਨੇ ਮਤਲਬ ਉਰੇ ਹੁੰਦੇ ਸੀ ਹਿੰਦੂ ਔਰਤਾਂ ਹੁੰਦੀਆਂ ਸੀ ਨਾਲ ਹਨਾ, ਤਾਂ ਉਹ ਮਤਲਬ ਵੀ ਉਰੇ ਸਤੀ ਹੋ ਜਾਂਦੀਆਂ ਤੀਆਂ। ਉਹ ਆਪਣੇ ਆਪ ਨੂੰ, ਆਪਣੀ ਮਤਲਬ ਇੱਜ਼ਤ ਨੂੰ ਬਚਾਉਣ ਵਾਸਤੇ ਨਾ ਆਪਣੇ ਆਪ ਨੂੰ ਅੱਗ ਲਗਾ ਲੈਂਦੀਆਂ ਤੀਆਂ ਉਹ। ਇਹ ਥੱਲੇ ਜਿਹੜੀ ਤੁਸੀਂ ਧਰਤੀ ਦੇਖ ਰਹੇ ਹੋ, ਛੱਤ ਦੇਖ ਰਹੇ ਹੋ, ਕਹਿੰਦੇ ਇਹਦੇ ਥੱਲੇ ਨਾ, ਥੱਲੇ ਮਹਾਰਾਣੀਆਂ ਦੇ ਜਿਵੇਂ ਬੈੱਡਰੂਮ ਹੁੰਦੇ ਤੇ ਉਹਨਾਂ ਦੇ, ਮਹਾਰਾਜਿਆਂ ਦੇ, ਤੇ ਉਹਨਾਂ ਵਾਸਤੇ ਇਹ ਉਰੇ ਨਾ ਜਿਵੇਂ ਪੱਥਰ ਲਾਏ ਵੇ ਆ, ਇਹ ਹੋਲ ਰੱਖੇ ਹੋਏ ਤੇ ਗੌਰਮੈਂਟ ਨੇ ਬੰਦ ਕਰਤੇ ਇਹ ਹੋਲ ਉਰੇ। ਜਿਵੇਂ ਆ ਕੰਧਾਂ ਬਣੀਆਂ ਹੋਈਆਂ, ਹੋਲ ਹੁੰਦੇ ਤੇ ਹਵਾ ਹਵਾਦਾਰੀ ਵਾਸਤੇ। ਠੀਕ ਆ ਜੀ। ਆ ਸਾਰੇ ਇੱਧਰੋਂ ਆਪਣੀ ਐਂਟਰੀ ਹੋਈ ਸੀ, ਜਿੱਥੇ ਉਹ ਸਾਹਮਣੇ ਸਿੰਮੂ ਖੜੀ ਆ। ਆ ਸਾਹਮਣੇ ਇਹ ਘੋੜਿਆਂ ਦਾ ਰਸਤਾ ਹੁੰਦਾ ਤਾ। ਇਹ ਜਿਹੜਾ ਆਪਣਾ ਜਿਹੜੀ ਸ਼ਰਤ ਰੱਖੀ ਸੀ ਰਾਣੀ ਨੂੰ ਪਾਉਣ ਵਾਸਤੇ Padmavati Padmavati ਨੂੰ, ਤਾਂ ਉਹ ਅਲਾਉਦੀਨ ਖਿਲਜੀ ਸੀ ਮੁਗਲ ਸਮਰਾਟ, ਉਹਨੇ ਸ਼ਰਤ ਰੱਖੀ ਸੀ। ਠੀਕ ਆ ਜੀ। ਐਦਾਂ ਦਾ ਵੀ ਆਉਂਦਾ ਇੱਧਰੋਂ, ਸੂਰਜ ਪੈ ਰਿਹਾ। ਆਹ ਫੁਆਰਾ ਉਹ ਬਣਿਆ ਵਾ। ਉਹ ਸਾਹਮਣੇ ਇਹਦੇ ਆਪੋਜੀਟ ਸਾਹਮਣੇ ਹੈਗਾ ਤੋਪਖਾਨਾ, ਉੱਥੇ ਤੋਪਾਂ ਪਈਆਂ, ਉਹ ਦਿਖਾਉਂਦੇ ਹੁਣ ਆਪਾਂ ਤੁਹਾਨੂੰ। ਇਹਦੇ ਬਿਲਕੁਲ ਸਾਹਮਣੇ ਆਪਾਂ ਜਾ ਰਹੇ ਹਾਂ ਤੋਪਖਾਨਾ ਦੇਖਣ ਵਾਸਤੇ। ਇਸ ਤੇ ਬਾਹਰ ਐਦਾਂ ਪਾਰਕਿੰਗ ਬਣਾਈ ਵੀ ਆ, ਪਾਰਕ ਜੀ ਬਣਾਈ ਵੀ ਆ, ਪਾਰਕਿੰਗ ਹੈ ਤਾਂ ਆ ਪਾਰਕਿੰਗ ਬਣਾਈ, ਪਾਰਕ ਬਣਾਈ ਵੀ ਆ। ਐਦਾਂ ਦਾ ਰਸਤਾ ਹੈ। ਆ ਕਮਰੇ ਦੇ ਅੰਦਰ ਐਦਾਂ ਥੜਾ ਜਿਹਾ ਬਣਿਆ ਵਾ, ਆ ਥੜੇ ਜਿਹੇ ਪਰ ਪੱਥਰ ਜਿਹਾ ਰੱਖਿਆ ਵਾ ਸੈਂਟਰ 'ਚ। ਤੋਪ ਤਾਂ ਜਾਣੀ ਕਿ ਕੋਈ ਦਿਖੀ ਨਹੀਂ ਹੈਗੀ। ਇੱਕ ਨੇ ਇੱਧਰ ਪੌੜੀਆਂ ਚੜ੍ਹ ਕੇ ਆ, ਇਹ 'ਚ ਦੇਖਦੇ ਆ ਤੋਪ ਹੈਗੀ ਆ ਜਾਂ ਨਹੀਂ। ਪੱਥਰ ਦੀਆਂ ਪੌੜੀਆਂ, ਸਾਰਾ ਪੱਥਰੇ ਪੱਥਰ ਆ ਉਰੇ, ਮਤਲਬ ਚੂਨੇ ਨਾਲ ਖੜਾਇਆ ਵਾ। ਜੈਸਲਮੇਰ 'ਚ ਲੌਕ ਸਿਸਟਮ ਹੈ, ਸਾਰੇ ਪੱਥਰ ਲੌਕ ਸਿਸਟਮ ਹੈ। ਇਹਦੇ ਅੰਦਰ ਤੁਹਾਨੂੰ ਦਿਖਾਵਾਂ, ਇਹਦੇ ਅੰਦਰ ਵੀ ਨਹੀਂ ਹੈਗਾ ਕੁਛ, ਖਾਲੀ ਆ। ਤੋਪਖਾਨੇ ਨਹੀਂ ਹੈਗੇ। ਵੀਰ ਨੂੰ ਪੁੱਛਿਆ ਸੀ, ਉਹ ਕਹਿੰਦਾ ਮਹਾਰਾਜੇ ਦੀਆਂ ਉਰੇ ਸ਼ਾਦੀਆਂ ਹੁੰਦੀਆਂ ਸੀ ਉਰੇ ਇਹਨਾਂ 'ਚ। ਜਿਹੜਾ ਤੋਪਖਾਨਾ ਉਹ ਹੈਗਾ ਇੱਧਰ, ਉਹ ਸਾਹਮਣੇ। ਇੱਧਰ ਨੂੰ ਚੱਲਦੇ ਹਾਂ ਆਪਾਂ, ਉਹ ਵੀ ਤੁਹਾਨੂੰ ਦਿਖਾਉਣਾ, ਕਹਿੰਦਾ ਤੋਪਾਂ ਪਈਆਂ ਉੱਥੇ। ਇਹ ਸਾਹਮਣੇ ਤੋਪਖਾਨਾ, ਬਿਨਾਂ ਆਗਿਆ ਕੇ ਪ੍ਰਵੇਸ਼ ਨਹੀਂ ਕरें। ਉਹ ਵੀਰ ਨੂੰ ਪੁੱਛਿਆ, ਉਹ ਕਹਿੰਦਾ ਦੇਖ ਸਕਦੇ ਆ। ਉਹ ਤੋਂ ਪਿੱਛੇ ਨਾ ਨਾਲ ਇੱਧਰ ਐਦਾਂ ਦੀਆਂ ਦਿਖਾਉਣਾ ਤੁਹਾਨੂੰ ਪੱਥਰ ਦੀਆਂ ਮੂਰਤੀਆਂ ਬਣੀਆਂ ਹੋਈਆਂ, ਜਿਵੇਂ ਆਹ ਪਈਆਂ ਸਾਰੀਆਂ, ਆਹ ਦੇਖੋ। ਇਹ ਜਿਵੇਂ ਮਹਿਲਾਂ ਦੇ ਉੱਪਰ ਆਪਾਂ ਜੋੜਦੇ ਹੁੰਦੇ ਤੇ ਨਾ ਇਹਨਾਂ ਨੂੰ, ਉਹ ਚੀਜ਼ ਆ ਇਹ। ਇਹ ਉੱਪਰਲੇ ਪਾਸੇ ਐਵੇਂ ਜੋੜ ਦਿੰਦੇ ਤੇ ਚੂਨੇ ਮਿੱਟੀ ਨਾਲ, ਐਂ ਬਣਾ ਕੇ ਨਾ ਪੱਥਰ ਦੀਆਂ, ਇਹ ਐਂ ਡਿਜ਼ਾਈਨ ਹੋਈਆਂ ਵੀ ਸਾਰੀਆਂ ਇਹ। ਉਹ ਪਰੇ ਤੱਕ ਦੇਖ ਸਕਦੇ ਹਾਂ ਤੁਸੀਂ। ਐਂਟਰ ਹੁੰਦੀ ਸਾਰ ਦੋ ਤੋਪਾਂ, ਆਹ ਸਭ ਤੋਂ ਵੱਡੀ ਵੱਡੀ ਤੋਪ ਆ, ਆਹ ਉਸ ਤੋਂ ਛੋਟੀ ਤੋਪ ਆ, ਐਦਾਂ ਦੀ ਆ ਇਹ। ਆ ਸਾਹਮਣੇ ਆਹ ਵੱਡੀ ਤੋਪ ਆ। ਇਹ ਬਣੀ ਵੀ ਕਾਹਦੀ ਆ ਇਹ? ਇਹ ਹੈਗੀ ਇਹ ਪਤਾ ਨਹੀਂ ਕਿਹੜੀ ਚੀਜ਼ ਦੀ ਬਣੀ ਵੀ ਹੈ, ਲੱਗਦੀ ਤਾਂ ਲੋਹੇ ਜਿਹੀ ਦੀ ਆ।
ਉਹ ਤੋਪਾਂ ਤੋਂ ਬਾਅਦ ਆ ਕਮਰੇ ਬਣੇ ਹੋਏ ਆ, ਅਲੱਗ-ਅਲੱਗ ਪਾਰਟ ਬਣੇ ਹੋਏ, ਇਹਨਾਂ ਵਿੱਚ ਤੋਪਾਂ ਖੜੀਆਂ। ਆਪਾਂ ਸਾਰੀਆਂ ਤੁਹਾਨੂੰ ਦਿਖਾਉਂਦੇ ਆ। ਉਹ ਪਰੇ ਗਾਰਡ ਬੈਠੇ ਆ। ਤੇ ਸਭ ਤੋਂ ਪਹਿਲਾਂ ਹੈਗੀ ਆ ਸਾਹਮਣੇ, ਆਹ ਦੇਖੋ ਕਿੱਡੀ ਤੋਪ ਆ। ਲਓ ਜੀ, ਇਹ ਸਾਰੀ ਸਾਂਭ ਕੇ ਰੱਖੀ ਹੋਈ ਨੇ ਉੱਦਾਂ ਹੀ। ਦੇਖੋ, ਤੁਹਾਨੂੰ ਅੰਦਰ ਨੂੰ ਹੋ ਕੇ ਦਿਖਾਉਣਾ ਥੋੜ੍ਹਾ ਜਿਹਾ। ਇਹ ਆਹ ਲਓ, ਇਹ ਤੋਪ ਦੇ ਉੱਪਰ ਪਾਸੇ ਨਾ ਪੱਥਰ ਜਿਹਾ ਲੱਗਿਆ ਹੋਇਆ। ਇਹ ਮੁਰਲੇ ਪਾਸੇ ਵੀ ਪੱਥਰ ਜਿਹਾ ਲੱਗਿਆ ਹੋਇਆ, ਪੱਥਰ ਦੀ ਬਣੀ ਵੀ ਇਹ। ਆਹ ਚੱਕੇ ਦਾ ਮੈਨੂੰ ਪਤਾ ਨਹੀਂ ਲੱਗ ਰਿਹਾ, ਸ਼ਾਇਦ ਲੱਕੜ ਦੀ ਹੈਗਾ ਜਾਂ ਦੇਖਦੇ ਆ। ਇਹ ਬਹੁਤ ਬੜੀ ਆ, ਉਹ ਪਿੱਛੇ ਤੱਕ ਆ, ਘੱਟੋ ਘੱਟ ਵੀ ਹੋਣੀ ਆ ਇਹ, ਮੈਂ ਕਹਿੰਦਾ ਪੱਚੀ ਤੀਹ ਤੀਹ ਫੁੱਟ ਲੰਬੀ ਆ ਪਿੱਛੇ ਨੂੰ। ਆ ਇਹਦੇ ਅੰਦਰ ਪਈਆਂ ਛੋਟੀਆਂ ਤੋਪਾਂ ਅਗਲੇ ਕਮਰੇ 'ਚ। ਇੱਧਰ ਨੂੰ ਹੋ ਕੇ ਦਿਖਾਉਣਾ ਤੁਹਾਨੂੰ। ਆਹ ਲਓ ਜੀ, ਇਹ ਪਈਆਂ ਤੁਹਾਡੀਆਂ ਇੱਕ, ਦੋ, ਤਿੰਨ, ਚਾਰ। ਆਹ ਜਮਾਂ ਜਮਾਂ ਹੀ ਛੋਟੀ ਜਿਹੀ ਆ। ਆ ਫਿਰ ਵੱਡੀ ਆ ਗਈ, ਫਿਰ ਥੋੜ੍ਹੀ ਜਿਹੀ ਛੋਟੀ ਆ। ਇਹ ਕਈ ਜਿਵੇਂ ਹੁਣ ਦੇਖੋ, ਇਹਦੀ ਲੰਬਾਈ ਕਿੰਨੀ ਘੱਟ ਆ ਜਿਹੜੀ ਆ ਪਹਿਲੇ ਨੰਬਰ 'ਤੇ ਪਈ ਆ। ਦੋ ਨੰਬਰ 'ਤੇ ਇਹਦੀ ਲੰਬਾਈ ਵੀ ਛੋ ਘੱਟ ਆ। ਆਹ ਤੀਜੇ ਨੰਬਰ ਵਾਲੀ ਲੰਬਾਈ ਜ਼ਿਆਦਾ। ਉਹ ਪਿੱਛੇ ਖੜ੍ਹੀ ਆ ਇੱਕ। ਅਤੇ ਅੰਦਰ ਮੂਰਤੀਆਂ, ਜਿਵੇਂ ਤੁਹਾਨੂੰ ਦੱਸਿਆ ਤਾਂ ਵੀ ਉਹ ਫਿਰ ਉੱਪਰ ਲਗਾ ਦਿੰਦੇ ਆ ਨਾ ਉਹ ਜਿਵੇਂ। ਉਹ ਸਾਹਮਣੇ ਫੋਟੋ ਲੱਗੀ ਵੀ ਆ, ਇਹ ਰਾਜੇ ਦੇ ਬੇਟਿਆਂ ਦੀ ਹੋਣੀ ਆ ਮੈਨੂੰ ਲੱਗਦੀ ਆ। ਇੱਧਰ ਚਿਤੌੜਗੜ੍ਹ ਦਾ ਲੱਗਿਆ ਵਾ ਇੱਧਰ ਵਿਊ, ਇੱਦਾਂ ਦਾ ਵਿਊ ਆਉਂਦਾ ਉੱਪਰ ਤੇ। ਹੁਣ ਆਪਾਂ ਆ ਗਏ ਅਗਲੇ ਕਮਰੇ 'ਚ। ਅਗਲੇ ਕਮਰੇ 'ਚ ਤਿੰਨ ਛੋਟੀਆਂ ਪਈਆਂ ਉਰੇ ਤੇ ਆ ਵੱਡੀ ਤੋਪ ਪਈ ਆ। ਆ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਹੈਗਾ ਚੌਥਾ ਨੰਬਰ, ਚਾਰ ਨੰਬਰ ਰੂਮ, ਚਾਰ ਨੰਬਰ ਹਾਲ ਕਹਿ ਸਕਦੇ ਹਾਂ। ਇਹਦੇ ਅੰਦਰ ਐਂ ਪਈਆਂ, ਚਾਰ ਮੂਹਰੇ ਪਈਆਂ, ਇੱਕ ਪਿੱਛੇ ਪਈ ਆ ਵੱਡੀ। ਲਓ ਜੀ, ਜਿਹੜੀ ਆਹ ਤੋਪ ਆ ਪਿੱਤਲ ਦੀ ਬਣੀ ਵੀ ਆ, ਦਿਖ ਰਿਹਾ ਮੂਹਰੇ ਪਿੱਤਲ ਇਹਦੇ ਆ ਮੁਰਲੇ ਪਾਸੇ ਚਮਕ ਰਿਹਾ। ਇੱਥੇ ਪਾਰਕ ਨੂੰ ਪਾਣੀ ਐਵੇਂ ਦਿੱਤਾ ਜਾਂਦਾ, ਦੇਖੋ ਜਿਵੇਂ ਨਾ ਕੈਮਰੇ ਵਾਲਾ ਸਟੈਂਡ ਜਿਹਾ ਹੁੰਦਾ ਨਾ, ਦੇਖੋ ਐਵੇਂ ਫੁਆਰਾ ਲੱਗਿਆ ਵਾ ਇਹਦੇ ਪਰ, ਆਪਣੇ ਆਪ ਘੁੰਮੀ ਜਾਂਦਾ ਇਹ। ਥੱਲੇ ਪਾਈਪ ਲੱਗਿਆ ਵਾ ਇਹਦੇ ਹਰੇ ਰੰਗ ਦਾ। ਕਾਫੀ ਦੂਰ ਤੱਕ ਮਾਰ ਕਰਦਾ, ਘੱਟੋ ਘੱਟ ਪੱਚੀ ਤੀਹ ਫੁੱਟ ਤੱਕ ਮਾਰ ਕਰਦਾ। ਚੱਕ ਕੇ ਸਟੈਂਡ ਜਾਂ ਫਿਰ ਅੱਗੇ ਕਰ ਦਿੰਦੇ ਆ ਇਹ। ਆ ਲਓ ਜੀ, ਸਾਹਮਣੇ ਜਿੱਥੇ ਪਦਮਾਵਤੀ ਰਹਿੰਦੀ ਸੀ, ਉਹ ਸਾਹਮਣੇ ਰਹਿੰਦੀ, ਉਹ ਤੁਹਾਨੂੰ ਦਿਖਾਉਂਦੇ ਆ, ਪਾਣੀ ਦੇ ਵਿੱਚ ਬਣਿਆ ਵਾ। ਤੇ ਆਹ ਦੁਕਾਨਾਂ, ਆਪਾਂ ਮੋਟਰਸਾਈਕਲ ਖੜਾਤਾ ਉਰੇ ਤੇ ਚੱਲਦੇ ਆ। ਤੁਹਾਨੂੰ ਲੱਗਿਆ ਪਾਰਕਿੰਗ ਬਣੀ ਵੀ ਆ, ਦੁਕਾਨਾਂ ਉਰੇ। ਉਹ ਸਾਹਮਣੇ ਆ ਆ ਗੇਟ, ਪਰਚੀ ਚੈੱਕ ਹੋਊਗੀ ਆਪਣੀ ਤੇ ਅੰਦਰ ਐਂਟਰੀ ਹੋਊਗੀ। ਬਿਨਾਂ ਟਿਕਟ ਕੇ ਅੰਦਰ ਜਾਣਾ ਮਨਾ ਹੈ। ਆ ਸਾਹਮਣੇ ਗੇਟ ਬਣਿਆ ਵਾ ਤੇ ਇੱਥੇ ਹੋਊਗੀ ਟਿਕਟ ਚੈੱਕ ਹੁਣ।
ਲਓ ਜੀ, ਟਿਕਟ ਚੈੱਕ ਹੋਣ ਤੋਂ ਬਾਅਦ ਐਦਾਂ ਪਾਰਕ ਜੀ ਬਣਿਆ, ਗਾਰਡਨ ਜਿਹਾ ਬਣਿਆ ਵਾ। ਐਦਾਂ ਦੀ ਟਿਕਟ ਹੁੰਦੀ ਆ ਬੜੀ ਸਾਰੀ। ਇਹ ਅਲੱਗ ਅਲੱਗ ਇਹਨਾਂ ਨੂੰ ਪਤਾ ਹੁੰਦਾ, ਇੱਥੇ ਪਾੜ ਦਿੰਦੇ ਆ, ਮਾੜਾ ਜਿਹਾ ਟੱਕ ਲਾ ਦਿੰਦੇ ਆ ਇਹ ਜਿਹੜੇ ਆਪਾਂ ਅਲੱਗ ਅਲੱਗ ਦੇਖਣੇ ਆ। ਇੱਧਰ ਚੱਲਦੇ ਆ ਪਹਿਲਾਂ। ਇੱਦਾਂ ਕਮਰੇ ਜਿਹੇ ਬਣੇ ਵੇ ਆ, ਛੱਤਾਂ ਹੈ ਨਹੀਂ, ਠੀਕ ਆ। ਇੱਧਰ ਨੂੰ ਰਸਤੇ ਆ, ਭੁੱਲ ਭੁਲਈਆ ਜਿਹੇ ਰਸਤੇ ਆ। ਆਹ ਬਣੇ ਵੇ ਇੱਦਾਂ ਸਾਰੇ, ਇੱਦਾਂ ਕਮਰੇ ਜਿਹੇ ਬਣੇ ਵੇ ਆ। ਇੱਧਰ ਆਏ ਸੀ ਮੈਂ, ਇੱਧਰ ਨਹੀਂ ਹੈਗਾ ਕੁਛ ਵੀ। ਆਹ ਕਮਰੇ ਸਾਰੇ ਬਣੇ ਵੇ ਇੱਦਾਂ ਹੀ, ਛੱਤਾਂ ਕਿਸੇ ਦੀਆਂ ਨਹੀਂ ਹੈਗੀਆਂ ਉਰੇ। ਲਓ ਜੀ, ਆਹ ਗੇਟ ਨਿਕਲਣ ਤੋਂ ਬਾਅਦ ਫੇਰ ਆ ਗਈ ਆ ਬਾਹਰ ਕਲੋਨੀ ਜੀ ਆ ਗਈ। ਫੇਰ ਉੱਥੇ ਆਵਾਜ਼ ਜੀ ਆਉਂਦੀ, ਉੱਧਰ ਦੇਖਦੇ ਹਾਂ ਜਾ ਕੇ। ਆਹ ਸਾਹਮਣੇ ਗੇਟ ਜਿਹਾ ਬਣਿਆ ਹੋਇਆ, ਕਮਰਾ ਜਿਹਾ ਬਣਿਆ ਵਾ, ਔਰ ਪਦਮਾਵਤੀ ਜਿੱਥੇ ਰਹਿੰਦੀ ਸੀ ਉਹ ਦਿਖ ਰਿਹਾ। ਪਦਮਾਵਤੀ ਕੋਲ ਜਾਣ ਵਾਸਤੇ ਜਾਣੀ ਕਿ ਇੰਨਾ ਸੌਖਾ ਨਹੀਂ ਤਾਂ, ਉਹ ਤੁਹਾਨੂੰ ਦੱਸ ਰਿਹਾ ਵੀ ਕਾਹਤੇ ਸੌਖਾ ਨਹੀਂ ਤਾਂ। ਆਹ ਦੇਖੋ, ਉਹ ਸਾਹਮਣੇ ਬਣਿਆ ਵਾ ਤੇ ਆਪਾਂ ਦੇਖਦੇ ਹਾਂ ਵੀ ਇਹਦਾ ਮੇਨ ਗੇਟ ਕਿੱਧਰ ਹੈ। ਹਲੋ ਜੀ, ਉਹ ਕਹਿੰਦੇ ਰਾਣੀ ਦਾ ਇਹ ਬੇਸਮੈਂਟ ਹੈ। ਇਹ ਸਾਹਮਣੇ ਪੌੜੀਆਂ ਦਿਖਦੀਆਂ ਤੁਹਾਨੂੰ, ਦੇਖਦੇ ਹੋਣਾ ਕੈਮਰੇ ਨਾਲ। ਪੌੜੀਆਂ ਉਤਰ ਕੇ ਥੱਲੇ ਉਹ ਪਾਣੀ ਨੂੰ ਛੂਹਦੀਆਂ ਇਹ। ਲਓ ਜੀ, ਇੱਥੇ ਤੇ ਸਾਰਾ ਵਿਊ ਦਿਖਦਾ ਐਦਾਂ ਦਾ ਬਣਿਆ ਵਾ। ਤੇ ਉਹ ਸਾਹਮਣੇ ਤੁਹਾਨੂੰ ਦੱਸਦੇ ਆ, ਪਦਮਾਵਤੀ ਉਹ ਸਾਹਮਣੇ ਰਹਿੰਦੀ ਹੁੰਦੀ ਸੀ। ਇੱਧਰ ਸਾਰੇ ਸੈਨਿਕ ਹੁੰਦੇ ਤੇ ਆਲੇ ਦੁਆਲੇ ਹਨਾ। ਇਹ ਸਾਰਾ ਇਹ ਏਰੀਆ ਸਾਰਾ ਪਾਣੀ ਨਾਲ ਭਰਿਆ ਹੁੰਦਾ ਤਾਂ ਉੱਚਾ ਦੀਵਾਰਾਂ ਹੁੰਦੀ ਦੀਆਂ, ਸੈਨਿਕ ਹੁੰਦੇ ਤੇ ਸਾਰੇ ਪਾਸੇ ਹਨਾ। ਪਦਮਾ ਵਿੱਚ ਪਦਮਾਵਤੀ ਰਾਣੀ ਤੱਕ ਪਹੁੰਚਣਾ ਕੋਈ ਮਤਲਬ ਵੀ ਖਾਲਾ ਜੀ ਦਾ ਵਾੜਾ ਨਹੀਂ ਸੀ ਹਨਾ। ਤੇ ਉਹ ਜਿਵੇਂ ਹੁਣ ਉਹਦੇ ਤੱਕ ਜਾਣਾ ਹੁੰਦਾ ਤਾਂ ਜਿਵੇਂ ਕਿਸ਼ਤੀ 'ਚ ਜਾਂਦੇ ਸੀ ਉਹ, ਇੱਧਰ ਉਹਨੇ ਆਉਣਾ ਸੀ, ਕਿਸ਼ਤੀ 'ਚ ਆਉਂਦੀ ਹੁੰਦੀ ਸੀ ਤਾਂ ਉੱਥੇ ਰਹਿੰਦੀ ਸੀ ਸਾਹਮਣੇ, ਠੀਕ ਆ। ਜਦੋਂ ਉਹਨੂੰ ਪਤਾ ਲੱਗਿਆ ਵੀ ਇਹ ਕਿਲ੍ਹੇ ਨੂੰ ਮਤਲਬ ਕਿਸੇ ਨੇ ਵੀ ਉਹਨੇ ਜਿੱਤਿਆ, ਜਿੱਤਣ 'ਤੇ ਆ ਗਿਆ ਮਤਲਬ ਹੈ ਨਾ, ਹਾਰਨੇ 'ਤੇ ਹੋ ਗਿਆ, ਤਾਂ ਉਹ ਸਾਹਮਣੇ ਉਹਨੇ ਆਪਣੇ ਆਪ ਨੂੰ ਅੱਗ ਲਾ ਕੇ ਆਪਣੇ ਆਪ ਨੂੰ ਸਤੀ ਕਰ ਲਿਆ ਸੀ, ਤਾਂ ਆਪਣੇ ਆਪ ਨੂੰ ਜਿੰਦਾ ਜਲਾ ਲਿਆ ਸੀ ਉਹਨੇ। ਅਲਾਉਦੀਨ ਖਿਲਜੀ ਦਾ ਜਿਹੜਾ ਉਹ ਪਦਮਾਵਤੀ ਨੂੰ ਪਾਉਣਾ ਕਾਹਤੇ ਚਾਹੁੰਦਾ ਸੀ? ਕਿਉਂਕਿ ਪਦਮਾਵਤੀ ਜਿਹੜੀ ਬਹੁਤ ਸੁੰਦਰ ਸੀ, ਉਹਦੇ ਦੂਰ ਦੂਰ ਤੱਕ ਚਰਚੇ ਸੀ, ਤਾਂ ਕਰਕੇ ਉਹਦੀ ਸ਼ਰਤ ਸੀ ਵੀ ਉਹ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ ਉਹ। ਅਤੇ ਉਰੇ ਦੇ ਜਿਹੜੇ ਰਾਜਾ ਸੀ ਮਹਾਰਾਣਾ ਪ੍ਰਤਾਪ ਸਿੰਘ, ਉਹ ਇਹ ਚੀਜ਼ ਨਹੀਂ ਕਰਦੇ ਸੀ। ਇਸ ਕਰਕੇ ਮੁਗਲਾਂ ਵੱਲੋਂ ਇਹਨਾਂ 'ਤੇ ਵਾਰ-ਵਾਰ ਹਮਲਾ ਕੀਤਾ ਗਿਆ ਅਤੇ ਹਾਰ ਕੇ ਫਿਰ ਜਿਹੜੀ ਰਾਣੀ ਸੀ ਪਦਮਾਵਤੀ, ਉਹਨੇ ਆਪਣੇ ਆਪ ਨੂੰ ਇੱਥੇ ਸਤੀ ਕਰ ਲਈ। ਇਹ ਸਾਹਮਣੇ ਆ, ਇਹ ਇਹਦਾ ਮਤਲਬ ਪਦਮਾਵਤੀ ਦਾ ਮਹਿਲ ਸੀ। ਇਹ ਇੱਕ ਤਾਂ ਪਾਣੀ ਵਿੱਚ ਬਣਿਆ ਸੀ, ਹਵਾਦਾਰ ਸੀ ਹੈ ਨਾ ਉਰੇ, ਕਿਉਂਕਿ ਜਿਵੇਂ ਰਾਜਸਥਾਨ ਦੇ ਵਿੱਚ ਗਰਮੀ ਹੁੰਦੀ ਸੀ ਜ਼ਿਆਦਾ, ਉਹਦੇ ਕਰਕੇ ਵੀ ਇਹ ਬਣਿਆ ਸੀ। ਤਾਂ ਜਿਵੇਂ ਇਹਦੇ 'ਤੇ ਜਾਣਾ ਹੁੰਦਾ ਸੀ ਤਾਂ ਕਿਸ਼ਤੀ 'ਚ ਹੀ ਜਾ ਹੁੰਦਾ ਸੀ, ਤਾਂ ਰਾਜਾ ਹੀ ਜਾਂਦਾ ਹੁੰਦਾ ਸੀ, ਹੋਰ ਕੋਈ ਨਹੀਂ ਜਾਂਦਾ ਹੁੰਦਾ ਸੀ। ਜਾਂ ਉਹਨੂੰ ਲੰਗਰ ਪਾਣੀ ਵਾਸਤੇ ਹੈ ਨਾ, ਰਾਣੀਆਂ ਨੂੰ ਜਿਵੇਂ ਆਉਣੇ ਆਉਂਦੀਆਂ, ਜਿਵੇਂ ਦਾਸੀਆਂ ਦੂਸੀਆਂ ਜਾਂਦੀ ਸੀ ਨਾ, ਉਹ ਜਾਂਦੀਆਂ ਸੀ, ਤਾਂ ਕਿਸੇ ਬੰਦੇ ਦੀ ਮਤਲਬ ਕਹਿਣ ਦਾ ਭਾਵੇਂ ਐਂਟਰੀ ਨਹੀਂ ਸੀ ਉਰੇ। ਇਹ ਸੀ ਉਰੇ ਕਿਲੇ ਦਾ ਸਾਰਾ ਇਤਿਹਾਸ। ਅਤੇ ਐਕਣਾ ਜਿਵੇਂ ਆਹ ਪਾਣੀ ਆ, ਐਕਣਾ ਉਰੇ ਚੁਰਾਸੀ ਕੁੰਡ ਬਣੇ ਵੇ ਆ ਟੋਟਲ। ਹੁਣ ਕੁਛ 'ਚ ਕੁਛ ਕੁਛ ਪਾਣੀ ਹੈਗਾ ਅਤੇ ਕਈ ਜ਼ਿਆਦਾਤਰ ਹੁਣ ਸੁੱਕ ਚੁੱਕੇ ਆ। ਅਤੇ ਆਹ ਪਿੱਛੇ ਸਾਰਾ ਜੰਗਲ ਜਿਹਾ ਟਾਈਪ ਆ ਸਾਰਾ, ਇਹ ਸੁੱਕਿਆ ਪਿਆ ਸਾਰਾ। ਇਹ ਇਹ ਸਾਰਾ ਏਰੀਆ ਤੇਰਾਂ ਕਿਲੋਮੀਟਰ ਦੇ ਉਹਦੇ ਵਿੱਚ ਬਣਿਆ ਵਾ। ਤੇਰਾਂ ਕਿਲੋਮੀਟਰ ਦੀ ਜਿਹੜੀ ਬਾਊਂਡਰੀ ਹੈ ਇੱਥੇ ਬਣੀ ਵੀ ਸਾਰੀ। ਇਹ ਇਹ ਬਹੁਤ ਉੱਚੀ ਪਹਾੜੀ 'ਤੇ ਬਣਿਆ ਵਾ, ਤਾਂ ਹੀ ਇਹਨੂੰ ਛੇਤੀ ਛੇਤੀ ਇਹ ਜਿੱਤਿਆ ਨਹੀਂ ਜਾ ਗਿਆ ਸੀ ਇਹ। ਲਓ ਜੀ, ਭੁੱਖ ਲੱਗ ਗਈ ਤੀ ਕਾਫੀ ਤੇ ਆਪਾਂ ਨੇ ਦੋ ਬਰਗਰ ਆਰਡਰ ਕਰੇ ਆ। ਇਹ ਬਰਗਰ ਖਾ ਕੇ ਫਿਰ ਉਹ ਮੁੰਡੇ ਕੋਲ ਜਾਣਾ ਆਪਾਂ ਨੇ ਅੱਗੇ।
ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ ਸਾਰਿਆਂ ਦਾ, ਭੈਣਾਂ ਭਰਾਵਾਂ ਦਾ, ਬੱਚਿਆਂ ਦਾ, ਬਜ਼ੁਰਗਾਂ ਦਾ, ਸਾਰਿਆਂ ਦਾ ਧੰਨਵਾਦ।